ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕੀਤੀ ਜਾਵੇ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪਰ ਦੇਖਿਆ ਜਾ ਰਿਹਾ ਕਿ ਅੱਜ ਕੱਲ੍ਹ ਲੋਕ ਇਸ ਚੀਜ਼ ਤੋਂ ਪਰਾਂ ਹਟ ਕੇ ਨੇ, ਲੋਕ ਹੁੱਲੜਬਾਜ਼ੀ ਜ਼ਿਆਦਾ ਕਰਨ ਜਾਂਦੇ ਨੇ, ਕਿਉਂਕਿ ਅਸੀਂ ਅਕਸਰ ਹੀ ਤਸਵੀਰਾਂ ਦੇਖਦੇ ਹਾਂ ਕਿ ਲੋਕਾਂ ਦੇ ਵੱਲੋਂ ਜਿਹੜੀ ਕਿ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਪਰ ਜਿਨ੍ਹਾਂ ਦੀ ਕੋਈ ਦੇਣ ਹੀ ਨਹੀਂ ਉਹਨਾਂ ਵੱਲ ਜਿਹੜੇ ਕਿ ਸਾਡੇ ਲੋਕ ਨੇ, ਸਾਰੀ ਦੁਨੀਆ ਉਹ ਉਧਰ ਜ਼ਿਆਦਾ ਝੁਕਦੀ ਨਜ਼ਰ ਆ ਰਹੀ ਹੈ, ਜੋ ਪਖੰਡਵਾਦ ਕਰਦੇ ਨੇ ਜਾਂ ਫਿਰ ਜਿਨ੍ਹਾਂ ਦੀ ਕੋਈ ਦੇਣ ਹੀ ਨਹੀਂ, ਤਾਂ ਸਭ ਤੋਂ ਵੱਧ ਇਕੱਠ ਜਿਹੜਾ ਕਿ ਉਧਰ ਹੁੰਦਾ ਨਜ਼ਰ ਆ ਰਿਹਾ। ਤਾਂ ਸਮਝ ਨਹੀਂ ਆਉਂਦੀ ਕਿ ਦੁਨੀਆ ਨੂੰ ਹੋ ਕੀ ਰਿਹਾ ਕਿ ਉਹਨਾਂ ਦੇ ਵੱਲੋਂ ਜਿਨ੍ਹਾਂ ਦੀ ਕੋਈ ਦੇਣ ਨਹੀਂ ਹੁੰਦੀ ਉਹਨਾਂ ਨੂੰ ਜਿਹੜਾ ਕਿ ਜ਼ਿਆਦਾ ਦੇਖਣ ਨੂੰ ਮਿਲਿਆ। ਪਰ ਸ਼ਹੀਦੀ ਦਿਹਾੜਿਆਂ ਦੇ ਮੌਕੇ ਉੱਤੇ ਲੋਕਾਂ ਦੇ ਵੱਲੋਂ ਕੋਈ ਅਫਸੋਸ ਘੱਟ, ਉਹਨਾਂ ਦੇ ਵੱਲੋਂ ਜ਼ਿਆਦਾਤਰ ਲੰਗਰਾਂ ਦੇ ਵਿੱਚ ਧਿਆਨ ਹੁੰਦਾ ਜਾਂ ਫਿਰ ਹੁੱਲੜਬਾਜ਼ੀ ਦੇ ਵਿੱਚ ਜ਼ਿਆਦਾ ਧਿਆਨ ਹੁੰਦਾ। ਪਰ ਆਓ ਤੁਹਾਨੂੰ ਖਾਸ ਤਸਵੀਰਾਂ ਦਿਖਾਉਂਦੇ ਹਾਂ।
ਤੇ ਇੱਕ ਗੱਲ ਮੈਂ ਨਾਲ ਹੋਰ ਐਡ ਕਰ ਦੇਵਾਂ ਕਿ ਇਹਦਾ ਸਾਹਿਬਜ਼ਾਦਿਆਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਨਾ ਹੋਵੇ ਵੀ ਸਾਡੀ ਵੀਡੀਓ ਦੇਖ ਕੇ ਆਪਾਂ ਸਾਰੇ ਉਧਰੋਂ ਛੱਡ ਕੇ ਇੱਧਰਲੇ ਪਾਸੇ ਆ ਜਾਈਏ। ਅਸੀਂ ਸਿਰਫ ਇੱਕ ਮੈਸੇਜ ਦੇਣ ਵਾਸਤੇ ਇਹ ਵੀਡੀਓ ਬਣਾ ਰਹੇ ਹਾਂ ਵੀ ਸਰਹੰਦ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹ ਮਲੀਆ ਮਿੱਟ ਕਰ ਦਿੱਤੀ ਸੀ, ਪਰ ਅੱਜ ਵੀ ਕੁਝ ਬਹੁਤ ਸਾਰੀਆਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਵਾ ਅੱਜ ਵੀ ਇਸ ਜਗ੍ਹਾ ਦੇ ਵਿੱਚ ਮੌਜੂਦ ਨੇ। ਮੇਰੇ ਨਾਲ ਮੇਰੇ ਸਹਿਯੋਗੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਸਾਹਿਬ।
ਹਾਂਜੀ, ਜਿੱਥੇ ਸਰ, ਜਿੱਥੇ ਆਪਣੀ ਗੱਲ ਕੀਤੀ ਹੈ ਕਿ ਮਕਬਰੇ ਦੇਖਣ ਲਈ ਲੋਕ ਆ ਰਹੇ ਨੇ, ਇੱਕ ਪਿਕਨਿਕ ਸਪੌਟ ਬਣਾਇਆ ਹੋਇਆ, ਉੱਥੇ ਕੁਝ ਨੌਜਵਾਨ ਇੱਥੇ ਸਿੱਖੀ ਦੀ ਗੱਲ ਵੀ ਕਰਨ ਆ ਰਹੇ ਨੇ, ਸਿੱਖੀ ਸਰੂਪ ਦੀ ਗੱਲ ਕਰਨ ਆ ਰਹੇ ਨੇ, ਪਗੜੀ ਸੰਭਾਲਣ ਦੀ ਗੱਲ ਕਰਨ ਆ ਰਹੇ ਨੇ। ਅਸੀਂ ਗੱਲ ਕਰਦੇ ਹਾਂ ਉਹਨਾਂ ਨਾਲ।
ਚਲੋ ਆਓ ਤੁਹਾਡੀ ਉਹਨਾਂ ਵੀਰਾਂ ਨਾਲ ਗੱਲਬਾਤ ਕਰਾਉਂਦੇ ਹਾਂ। ਕੁਝ ਬੋਰਡ ਲੈ ਕੇ ਆਏ ਨੇ, ਪਹਿਲਾਂ ਇਹ ਬੋਰਡ ਇੱਕ ਵਾਰੀ ਜ਼ਰੂਰ ਦਿਖਾ ਦਿਓ। ਪੰਜਾਬੀ ਮਾਂ ਬੋਲੀ, ਮਾਂ ਬੋਲੀ ਹਮੇਸ਼ਾ ਬੋਲੋ।
ਬੋਲਾਂਗੇ।
ਗੁਰਬਾਣੀ ਕੇਵਲ ਪੜ੍ਹੀਏ ਹੀ ਨਹੀਂ ਸਗੋਂ ਵਿਚਾਰੀਏ ਵੀ, ਇਹ ਬਹੁਤ ਵੱਡੀ ਗੱਲ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਕਿਤੇ ਮੇਰੇ ਵਿਗੜੇ ਸਰੂਪ ਕਾਰਨ ਮੇਰੇ ਵੀਰਾਂ ਦੀ ਸ਼ਹਾਦਤ ਫਿੱਕੀ ਤਾਂ ਨਹੀਂ ਪੈ ਰਹੀ। ਬਹੁਤ ਵੱਡੀ ਗੱਲ ਹੈ ਲਿਖੀ ਹੈ, ਦਸਵੰਧ ਲੋੜਵੰਦ ਦੀ ਮਦਦ ਕਰਨ। ਇਹ ਇੱਕ ਬਹੁਤ ਵੱਡਾ ਮੈਸੇਜ ਜਿਹੜਾ ਸਿੱਖੀ ਦੇ ਜਿਹਨੂੰ ਆਪਾਂ ਕਹਿ ਦਈਏ।
ਵਿਕਾਸ ਫਾਊਂਡੇਸ਼ਨ ਦੇ ਇਹ ਹੈਗੇ ਨੇ ਜਿੰਨੇ ਵੀ ਆਪਣੇ ਵਰਕਰ ਨੇ, ਕਿ ਤੁਸੀਂ ਬਹੁਤ ਸੋਹਣੀ ਘਾਲਣਾ ਘਾਲ ਰਹੇ ਹੋ। ਤੇ ਇੱਥੇ ਲੋਕੀ ਜ਼ਿਆਦਾਤਰ ਮੈਂ ਦੇਖਿਆ ਕਿ ਫੋਟੋਆਂ ਖਿਚਾਉਣ ਦੇ ਪਰਪਸ ਨਾਲ ਆਉਂਦੇ ਪਏ ਆ, ਫੋਟੋ ਖਿਚਾ ਰਹੇ ਨੇ, ਕੋਈ ਨਾਮ ਲਿਖ ਰਿਹਾ, ਕੋਈ ਆਪਣੀ ਪ੍ਰੇਮਿਕਾ ਦਾ ਨਾਮ ਦਿਲ ਦੇ ਵਿੱਚ ਲਿਖ ਰਿਹਾ ਆ। ਤੁਸੀਂ ਦੇਖ ਰਹੇ ਹੋ, ਜਦੋਂ ਕਿ ਪਹਿਲਾਂ ਹੀ ਕਹਿ ਦਿੱਤਾ ਗਿਆ, ਸਾਡੇ ਰਿਪੋਰਟਰ ਜੀ ਨੇ ਦੱਸਿਆ ਕਿ ਸਾਡਾ ਇੱਥੇ ਕੋਈ ਸੰਬੰਧ ਧਾਰਮਿਕਤਾ ਨਾਲ ਨਹੀਂ ਹੈ, ਇਹ ਤਾਂ ਸਿਰਫ ਗੁਰੂ ਚੇਲੇ ਦਾ ਇੱਕ ਮਕਬਰਾ ਆ। ਤੇ ਪਰ ਤੁਸੀਂ ਲੋਕਾਂ ਨੇ ਇਹ ਜਗ੍ਹਾ ਬੜੀ ਵਧੀਆ ਚੂਜ਼ ਕੀਤੀ ਹੈ ਕਿ ਲੋਕੀ, ਬਹੁਤ ਜ਼ਿਆਦਾ ਲੋਕੀ ਇੱਥੇ ਆ ਰਹੇ ਨੇ ਕਿ ਲੋਕਾਂ ਦਾ ਤੁਸੀਂ ਤਾਂ ਆਪਣਾ ਪਰਪਸ ਪੂਰਾ ਕਰ ਸਕਦੇ ਹੋ ਕਿ ਤੁਸੀਂ ਆਪਣਾ ਜੋ ਮੈਸੇਜ ਦੇਣਾ ਚਾਹੁੰਦੇ ਹੋ, ਤੁਹਾਡਾ ਕੀ ਮੈਸੇਜ ਆ, ਉਹ ਲਿਖਿਆ ਵੀ ਹੋਇਆ, ਪਰ ਅਸੀਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਹਾਂ ਕਿ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਾਡਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ।
ਜਿਵੇਂ ਤੁਸੀਂ ਬੋਰਡ ਲੈ ਕੇ ਆਏ ਹੋ, ਬਹੁਤ ਸਾਰੇ ਨੌਜਵਾਨ ਜਿਹੜੇ ਆ ਜੋਤੀ ਸਰੂਪ ਤੋਂ ਹੁੰਦੇ ਹੋਏ ਇਹਨਾਂ ਬਿਲਡਿੰਗਾਂ ਨੂੰ ਦੇਖਣ ਵਾਸਤੇ ਆਏ। ਪਹਿਲਾਂ ਤਾਂ ਇਹਨਾਂ ਬਿਲਡਿੰਗਾਂ ਦੀ ਗੱਲ ਆਪਾਂ ਕਰੀਏ ਵੀ ਕੀ ਇਹ ਜਾਇਜ਼ ਹੈਗਾ ਵੀ ਉਹ ਉਧਰੋਂ ਦੀਵਾਨ ਛੱਡ ਕੇ ਅਸੀਂ ਇਹਨਾਂ ਨੂੰ ਵੇਖਣ ਆਈਏ?
ਨਾ ਜੀ, ਇਹ ਤਾਂ ਜਮਾਂ ਹੀ ਨਹੀਂ ਜਾਇਜ਼ ਜੀ।
ਜੀ।
ਜਿਹੜੀ ਆਪਣੀ ਧਾਰਮਿਕ ਥਾਂ ਤੇ ਆਏ ਆ ਪੋਹ ਦੇ ਮਹੀਨੇ, ਉਹ ਦਰਸ਼ਨ ਕਰਨ ਲਈ ਜਿਵੇਂ ਜੋਤੀ ਸਰੂਪ ਗੁਰਦੁਆਰਾ ਹੋ ਗਿਆ, ਠੰਡਾ ਬੁਰਜ ਹੋ ਗਿਆ, ਉਹ ਹੈ।
ਇਸ ਨੂੰ ਕੋਈ ਰਿਲੇਟਡ ਨਹੀਂ ਰੱਖਦਾ। ਜਿਵੇਂ ਚਲੋ ਆਪਾਂ ਕਹਿੰਨੇ ਵੀ ਟੋਡਰਮੱਲ ਨੇ ਥਾਂ ਖਰੀਦੀ ਸੀ, ਉਹਦੀ ਹਵੇਲੀ ਵੇਖਣ ਚਲੇ ਗਏ, ਠੀਕ ਹੈ ਜੀ, ਉਹ ਗੱਲ ਮੰਨਦੇ ਆ, ਉਹ ਸਿੱਖੀ ਦੇ ਰਿਲੇਟਡ ਹੈਗੀਆਂ ਚੀਜ਼ਾਂ, ਇਹ ਕੋਈ ਸਿੱਖੀ ਦੇ ਰਿਲੇਟਡ ਚੀਜ਼ ਨਹੀਂ ਹੈਗੀ।
ਇਹ ਮੁਗਲਾਂ ਦੀਆਂ ਨਿਸ਼ਾਨੀਆਂ ਕਹਿ ਸਕਦੇ ਆਪਾਂ, ਸਰਹੰਦ ਦੀ ਨਿਸ਼ਾਨੀ ਕਹਿ ਸਕਦੇ ਹਾਂ।
ਮੁਗਲਾਂ ਦੀ ਨਿਸ਼ਾਨੀਆਂ ਹੈਗੀਆਂ ਪੁਰਾਣੀਆਂ, ਹਾਂਜੀ, ਸਰਹੰਦ ਦੀ ਨਿਸ਼ਾਨੀਆਂ। ਇਹ ਬਸ ਲੋਕਾਂ ਨੇ ਜੀ ਦੇਖੋ ਪਖੰਡ ਬਣਾਏ ਹੋਏ ਆ, ਆਹ ਚੀਜ਼ ਦੇਖਣ ਚਲੇ ਗਏ, ਆਹ ਚੀਜ਼ ਦੇਖਣ ਚਲੇ ਗਏ। ਤੁਸੀਂ ਆਏ ਇੱਥੇ ਸ਼ਹੀਦੀ ਦਿਹਾੜੇ ਤੇ, ਆਪਦਾ ਦਰਸ਼ਨ ਮੇਲੇ ਕਰੋ, ਸੇਵਾ ਕਰੋ।
ਹਾਂ,
ਲੰਗਰ ਅਟੁੱਟ ਵਰਤ ਰਹੇ ਆ, ਉਹਨਾਂ ਦੇ ਅੰਦਰ ਸੇਵਾਦਾਰ ਦੀ ਕਮੀ ਹੁੰਦੀ, ਕਈ ਸੇਵਾਦਾਰ ਕੋਲ ਕਮੀ ਹੁੰਦੀ ਹੈ ਬਈ ਚਲੋ ਸੇਵਾਦਾਰ ਚਾਹੀਦਾ, ਸੇਵਾਦਾਰ ਬਣ ਕੇ ਉੱਥੇ ਸੇਵਾ ਕਰੋ। ਸੈਰ ਕਰਨ ਨਾਲ
ਮੈਂ ਤਾਂ ਇਹ ਤੋਂ ਅੱਗੇ ਜਾਵਾਂਗਾ, ਮੈਂ ਤਾਂ ਚਾਹਾਂਗਾ ਵੀ ਨੌਜਵਾਨਾਂ ਨੂੰ ਅੱਜ ਦੀਵਾਨਾਂ 'ਚ ਬਹਿਣਾ ਚਾਹੀਦਾ ਸੀ ਤੇ ਬਾਬੇ ਸਾਹਿਬਜ਼ਾਦੇ ਜੁਝਾਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਬਾਤਾਂ ਪਾਉਣੀਆਂ ਚਾਹੀਦੀਆਂ ਸੀ, ਤੇ ਪਰ ਅਸੀਂ ਇੱਥੇ ਫੋਟੋਆਂ ਖਿਚਾਉਣ ਆਏ, ਪਿਕਨਿਕ ਮਨਾਉਣ ਆਏ।
ਹੁਣ ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਅਸੀਂ ਸਵੇਰ ਉੱਠੇ, ਇਸ਼ਨਾਨ ਕੀਤਾ ਜੀ, ਠੰਡੇ ਪਾਣੀ ਨਾਲ ਇਸ਼ਨਾਨ ਕੀਤਾ। ਅਸੀਂ ਮਹਿਸੂਸ ਕੀਤਾ ਵੀ ਉਸ ਤਰ੍ਹਾਂ ਕਿੰਨੀ ਠੰਡ ਹੋਏਗੀ।
ਹਾਂ,
ਅਸੀਂ ਖੁਦ ਸਾਰੇ ਨੌਜਵਾਨ ਅਸੀਂ ਇਕੱਠਿਆਂ ਨੇ ਠੰਡੇ ਪਾਣੀ ਨਾਲ ਮਹਿਸੂਸ ਕੀਤਾ ਵੀ ਉਸ ਟਾਈਮ ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਆ ਵੀ ਕਿੰਨੀ ਠੰਡ ਹੋਏਗੀ। ਸਾਡਾ ਹੁਣ ਜਦੋਂ ਅਸੀਂ ਤੁਰਦੇ ਫਿਰਦੇ ਹਾਂ ਜੀ ਬੋਰਡ ਲੈ ਕੇ, ਸਾਡੇ ਮਨ ਦੇ ਅੰਦਰ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਨੂੰ ਸੌਂਦਿਆਂ ਵੀ ਵਾਹਿਗੁਰੂ ਵਾਹਿਗੁਰੂ ਚੱਲਦਾ। ਜਿੰਨਾ ਟਾਈਮ ਅਸੀਂ ਇੱਥੇ ਹਾਂ, ਚਲੋ ਬਾਕੀ ਕੰਮਾਂ ਕਾਰਾਂ 'ਤੇ ਹੋਈਏ, ਜਿੱਥੇ ਮਰਜ਼ੀ ਹੋਈਏ, ਉਦੋਂ ਗੱਲ ਮੰਨਦੇ ਹਾਂ, ਚਲੋ ਨਹੀਂ ਹੁੰਦਾ।
ਤੁਹਾਨੂੰ ਲੱਗਦਾ ਵੀ ਇਹ ਜਿਹੜੇ ਨੌਜਵਾਨ ਇੱਥੇ ਪਿਕਨਿਕ ਦੇ ਤੌਰ ਤੇ ਆ ਰਹੇ, ਤੁਹਾਡੀ ਗੱਲ ਨੂੰ ਮੰਨਣਗੇ?
ਜੀ ਹੁਣ ਸਾਡਾ ਤਾਂ ਹੈਗਾ ਪ੍ਰਚਾਰ ਹੈ ਜੀ ਕਰਨਾ ਵੀ ਅਸੀਂ ਕਹੀਏ, ਬਾਕੀ ਸਮਝਣ ਵਾਲੇ ਨੇ ਸਮਝਣਾ ਜੀ।
ਦੁੱਖ ਹੁੰਦਾ ਵੀ ਯਾਰ ਅਸੀਂ ਮਿਹਨਤ ਕਰ ਰਹੇ ਹਾਂ ਪਰ ਸਾਡੀ ਸੁਣ ਨਹੀਂ ਗਿਆ।
ਚਲੋ ਇੱਕ ਅੱਧਾ ਤਾਂ ਸੁਣੂਗਾ ਜੀ, ਪਰ ਸਾਡੀ ਕੋਸ਼ਿਸ਼ ਜਾਰੀ ਹੈ।
ਕੀ ਮਕਸਦ ਕੀ ਲੈ ਕੇ ਚੱਲੇ ਹੋ?
ਸਾਡਾ ਮਕਸਦ ਇਹ ਹੈ ਜੀ, ਸਾਡੇ ਜਿਹੜੇ ਵੀਰ ਭਟਕੇ ਫਿਰਦੇ ਆ ਉਹ ਦਸਤਾਰਾ ਬੰਨਣ, ਪਰਨੇ ਬੰਨਣ, ਸਿੱਖੀ ਦੇ ਰਿਲੇਟਡ ਹੋਣ, ਅੰਮ੍ਰਿਤ ਛਕਣ ਤੇ ਆਪਦੀ ਸਿੱਖੀ 'ਚ ਵਾਪਸੀ ਕਰਨ, ਅਨੰਦਪੁਰ ਸਾਹਿਬ ਹਾਂਜੀ।
ਸਿੱਖੀ 'ਚ ਵਾਪਸੀ ਕਰਨ। ਲੱਗਦਾ ਵੀ ਤੁਹਾਡੇ ਬੋਰਡ ਦਿਖਾਉਣ ਦੇ ਨਾਲ ਕੋਈ ਫਰਕ ਪਵੇਗਾ?
ਮਿਹਨਤ ਤਾਂ ਹੈਗੀ।
ਚਲੋ ਆਪਾਂ ਕਮੀਆਂ ਦੀ ਗੱਲ ਕਰੀਏ, ਕਿੱਥੇ ਕਮੀਆਂ ਰਹਿ ਗਈਆਂ? ਘਰੋਂ, ਘਰ 'ਚ ਕਮੀ ਸੀ, ਸਕੂਲਾਂ 'ਚ ਕਮੀ ਸੀ, ਜਾਂ ਸਾਡੇ ਆਪਣਾ ਪ੍ਰਚਾਰਕਾਂ ਵੱਲੋਂ ਕਮੀ ਰਹਿ ਗਈ, ਕਿੱਥੇ ਕਮੀਆਂ ਰਹਿ ਗਈਆਂ? ਆਪਾਂ ਇਸ ਗੱਲ ਤੇ ਆ ਜਾਈਏ।
ਇਹ ਸਕੂਲਾਂ 'ਚ ਵੀ ਕਮੀ ਹੈ ਜੀ, ਘਰੋਂ ਵੀ ਕਮੀ ਹੈ। ਘਰੋਂ ਵੀ ਕਈ ਮਤਲਬ ਕਹਿ ਦਿੰਦੇ ਵੀ ਬੇਟੇ ਤੂੰ ਹਜੇ ਛੋਟਾ ਹੈ, 16 ਸਾਲਾਂ ਦਾ ਹੈ, 18 ਸਾਲਾਂ ਦਾ, ਕੇਸ ਨਾ ਰੱਖ, ਤੇਰੇ ਤੋਂ ਸੰਭਾਲੇ ਨਹੀਂ ਜਾਣੇ। ਹੁਣ ਮੇਰੇ ਪਿਤਾ ਜੀ ਤੇ ਗੱਲ ਕਰੀਏ, ਜਦੋਂ ਮੈਂ ਸੀਗਾ 12 ਸਾਲਾਂ ਦਾ ਤੇ ਮੈਂ ਕੇਸ ਰੱਖਣੇ ਸੀਗੇ, ਤੇ ਉਹਨਾਂ ਨੇ ਕਿਹਾ ਵੀ ਹਲੇ ਤੂੰ ਛੋਟਾ, ਕੇਸ ਨਹੀਂ ਸੰਭਲਣਾ। ਨਹੀਂ, ਮੈਂ ਉਹਨਾਂ ਦਾ ਕਹਿਣਾ ਫਰਜ਼ ਸੀ, ਉਹਨਾਂ ਨੂੰ ਪਤਾ ਵੀ ਛੋਟਾ ਹੈ, ਉਹਨਾਂ ਨੂੰ ਐ ਨਹੀਂ ਸੀਗਾ ਸਿੱਖੀ ਦੇ ਨਾਲ ਰਿਲੇਟਡ ਹੋ ਰਿਹਾ।
ਇਹ ਤੁਹਾਡੇ ਪਿਤਾ ਜੀ ਨੇ
ਉਹਨਾਂ ਨੇ ਮੈਨੂੰ ਉਹ ਨਹੀਂ ਰੋਕਿਆ, ਕਹਿੰਦੇ ਜੇ ਤੂੰ ਸਾਂਭ ਲਏਗਾ ਤਾਂ ਰੱਖੋ, ਪਰ ਹਾਂ ਕਟਵਾਣੇ ਨਹੀਂ ਤੁਸੀਂ।
ਹਾਂ,
ਮੈਂ ਰੱਖੇ ਜੀ, ਕਟਵਾਏ ਨਹੀਂ। ਹੁਣ ਮੇਰਾ ਇੱਕ ਦੋਸਤ ਸੀਗਾ, ਉਹਨੇ ਰੱਖੇ, 12 ਸਾਲਾਂ ਦਾ ਹੋ ਗਿਆ, ਰੱਖ ਲਏ ਕੇਸ ਜੀ, 18 ਸਾਲਾਂ ਦਾ ਹੋ ਗਿਆ, ਕਟਵਾ ਲਏ। ਹੁਣ ਦੇਖੋ ਜੀ, ਹੁਣ ਇੱਕ ਦੋਸਤ ਮੈਨੂੰ ਮਿਲਿਆ, ਮੈਂ ਫਤਿਹਗੜ੍ਹ ਸਾਹਿਬ ਆ ਰਿਹਾ ਸੀ ਮੁਕਤਸਰੋਂ, ਉਹ ਕਹਿੰਦਾ ਮੇਰੇ ਤੇ ਤਕਲੀਫ ਆ ਗਈ ਸੀ, ਮੇਰੀ ਘਰ ਵਾਲੀ ਛੱਡ ਗਈ ਤੇ ਮੈਨੂੰ ਟੈਨਸ਼ਨ ਪੈ ਗਈ, ਦਿਮਾਗ ਤੇ ਲੋਡ ਪੈ ਗਿਆ, ਮੈਂ ਕੇਸ ਕਟਾਤੇ, ਪੱਗ ਬੰਨ੍ਹਣੀ ਛੱਡਤੀ, ਵਾਲ ਖੜੇ ਕਰਨ ਲੱਗ ਗਿਆ, ਜੈਲ ਲਾਉਣ ਲੱਗ ਗਿਆ। ਮੈਂ ਕਿਹਾ ਤੇਰੇ ਤੇ ਘੱਟ ਟੈਨਸ਼ਨ ਆਈ, ਮੇਰੇ ਤੇ ਬਹੁਤ ਟੈਨਸ਼ਨ ਆਈ ਸੀ।
ਮੇਰੇ ਤੇ ਮੇਰੀ ਦਿਮਾਗ ਦੀ ਨਾੜੀ ਦੱਬੀ ਹੋਈ ਸੀ। ਠੀਕ ਹੈ, ਡਾਕਟਰਾਂ ਨੇ ਕਿਹਾ ਕੇਸ ਕਟਾ ਦੇ। ਮੈਂ ਕਿਹਾ ਨਾ ਜੀ। ਮੌਤ ਹੁੰਦੀ ਹੋ ਜਾਵੇ, ਕੋਈ ਚੱਕਰ ਨਹੀਂ, ਕੇਸ ਨਹੀਂ ਕਟਾਣੇ।
ਵਾਹ, ਕੀ ਬਾਤ!
ਸ਼ਹੀਦੀ ਪ੍ਰਾਪਤ ਕਰ ਜਾਂਗੇ, ਕੋਈ ਚੱਕਰ ਨਹੀਂ। ਸਾਡੇ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ, ਅਸੀਂ ਕੀ? ਕਿਉਂ ਜੀ?
ਇਹ ਪਿਆਰ ਹੋਣਾ ਚਾਹੀਦਾ ਸੀ।
ਹਾਂਜੀ।
ਇਹ ਇਸ ਚੀਜ਼ ਦੀ ਬਹੁਤ ਲੋੜ ਹੈ।
ਹਾਂਜੀ।
ਕਿਉਂਕਿ ਅੱਜ ਘਰ ਵਿੱਚ ਸਾਡੀਆਂ ਦਾਦੀਆਂ ਨੇ ਦੱਸਣਾ ਸੀ ਤੇ ਉਹ ਦਾਦੀਆਂ ਤਾਂ ਰੀਲਾਂ ਬਣਾਉਣ ਵਿੱਚ ਬਿਜ਼ੀ ਹੋ ਗਈਆਂ।
ਉਹੀ ਹੈ ਜੀ, ਪੰਜਾਬ ਦਾ ਵਿਰਸਾ ਵਿਗੜ ਰਿਹਾ।
ਵਿਗੜ ਰਿਹਾ।
ਹਾਂਜੀ।
ਕੋਈ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਮੈਸੇਜ ਤਾਂ ਇਹੀ ਹੈ ਜੀ, ਆਪਣਾ ਪੰਜਾਬ ਸੁਧਾਰੀਏ, ਸਿੱਖੀ ਦੇ ਰਿਲੇਟਡ ਬਣੀਏ, ਸਾਡੇ ਗੁਰੂਆਂ ਨੂੰ ਸਿੱਖੀ ਦੇ ਵਾਪਸ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਦੋਸਤੋ, ਖੁਸ਼ੀ ਨਹੀਂ ਹੋ ਰਹੀ ਕੋਈ ਇਹੋ ਜਿਹੀ ਵੀਡੀਓ ਦਿਖਾਉਂਦਿਆਂ? ਯਾਰ, ਇਹ ਕਿਹੜਾ ਸਥਾਨ ਹੈ, ਕਿੱਥੇ ਅਸੀਂ ਆਏ ਹਾਂ? ਇਹ ਸਾਹਿਬਜ਼ਾਦਿਆਂ ਦੀ ਉਹ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਵਾ, ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਪਰਿਵਾਰ ਜਿਹੜਾ ਵਾ ਗੁਰੂ ਸਾਹਿਬ ਦਾ ਸ਼ਹਾਦਤਾਂ ਦਾ ਜਾਮ ਪੀ ਗਿਆ। ਪਰ ਅਸੀਂ ਇੱਥੇ ਨੌਜਵਾਨ ਸਾਡੇ ਵੀਰ ਆਉਂਦੇ ਨੇ, ਫੋਟੋਆਂ ਖਿਚਾਉਣ ਆਉਂਦੇ ਨੇ ਤੇ ਬਹੁਤਿਆਂ ਨੇ ਉਹ ਦੂਸਰੇ ਮਕਬਰੇ ਤੇ ਅਸੀਂ ਜਾ ਕੇ ਦੇਖਿਆ, ਇੰਨੀਆਂ ਗੰਦੀਆਂ ਗੱਲਾਂ, ਇੰਨੀਆਂ ਗਾਲਾਂ ਉਹ ਮਕਬਰਿਆਂ ਦੇ ਉੱਪਰ ਲਿਖੀਆਂ ਹੋਈਆਂ ਜਿਹੜੀਆਂ ਅਸੀਂ ਕੈਮਰੇ ਵਿੱਚ ਨਹੀਂ ਦੱਸ ਸਕਦੇ, ਨਾ ਹੀ ਤੁਹਾਨੂੰ ਦਿਖਾ ਸਕਦੇ। ਕੀ ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਕਹਾਉਣ ਦੇ ਯੋਗ ਹੈਗੇ? ਇੱਕ ਵਾਰੀ ਆਪਣੇ ਮਨ ਦੇ ਨਾਲ ਸੋਚਿਓ, ਜਿਹੜੀ ਦਾਦੀ ਆਪਣੇ ਬੱਚਿਆਂ ਨੂੰ ਗੋਦੀ 'ਚ ਬਿਠਾ ਕੇ ਸਾਰੀ ਰਾਤ ਗੁਰਬਾਣੀ ਦਾ ਸੁਨੇਹਾ ਦਿੰਦੀ ਰਹੀ, ਸਾਰੀ ਰਾਤ ਭਾਈ ਦਿਆਲਾ ਜੀ ਦੀ ਉਬਲਦੀ ਹੋਈ ਦੇਗ ਬਾਰੇ ਦੱਸਦੀ ਰਹੀ, ਸਾਰੀ ਰਾਤ ਗੁਰੂ ਅਰਜਨ ਦੇਵ ਜੀ ਦੀ ਤੱਤੀ ਤਵੀ ਬਾਰੇ ਦੱਸਦੀ ਰਹੀ, ਸਾਰੀ ਰਾਤ ਸਤੀ ਦਾਸ ਦੇ ਰੂੰ ਦਾ ਸੇਕ ਦਿੰਦੀ ਰਹੀ, ਕਿ ਅੱਜ ਜਦੋਂ ਤੁਸੀਂ ਇੱਥੇ ਆਉਂਦੇ ਹੋ ਯਾਰ, ਸ਼ਰਮ ਨਹੀਂ ਅਸੀਂ ਮਹਿਸੂਸ ਕਰਦੇ? ਸਾਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਵੀ ਅਸੀਂ ਆਏ ਕਿੱਥੇ ਆ ਤੇ ਅਸੀਂ ਕਰ ਕੀ ਰਹੇ ਹਾਂ? ਯਾਰ, ਆਉਂਦੇ ਹੋ ਤੁਸੀਂ, ਫੋਟੋਆਂ ਖਿਚਾ ਕੇ ਘਰਾਂ ਨੂੰ ਤੁਰ ਜਾਂਦੇ ਹੋ। ਇਹਨਾਂ ਨੌਜਵਾਨ ਨੇ, ਇਹ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ, ਇਹਨਾਂ ਤੇ ਦੀਵਾਨਾਂ 'ਚ ਬਹਿਣਾ ਸੀ, ਇਹਨਾਂ ਤਾਂ ਸਾਹਿਬਜ਼ਾਦਿਆਂ ਦੀਆਂ ਬਾਤਾਂ ਸੁਣਨੀਆਂ ਸੀ ਤੇ ਸਾਹਿਬਜ਼ਾਦਿਆਂ ਦੀਆਂ ਬਾਤਾਂ ਪਾਉਣੀਆਂ ਸੀ। ਕਿ ਇਹੀ ਸਾਡੀ ਸਿੱਖੀ ਰਹਿ ਗਈ? ਇਹੋ ਕੁਝ ਰਹਿ ਗਿਆ ਸਾਡੇ ਕੋਲ? ਰੀਲਾਂ ਬਣਾਉਣ ਵਾਸਤੇ ਅਸੀਂ ਆਏ ਹਾਂ। ਜਿਹੜੀ ਦਾਦੀ ਨੇ ਸਾਹਿਬਜ਼ਾਦੇ ਤਿਆਰ ਕਰਨੇ ਸੀ, ਅੱਜ ਉਹ ਦਾਦੀ ਵੀ ਰੀਲਾਂ ਬਣਾਉਣ ਵਿੱਚ ਬਿਜ਼ੀ ਹੋ ਗਈ, ਵਡੇਰੀ ਉਮਰ, ਉਹ ਰੀਲਾਂ ਬਣਾਉਣ ਵਿੱਚ ਬਿਜ਼ੀ ਹੋ ਗਈ। ਜਿਨ੍ਹਾਂ ਨੇ ਦੱਸਣਾ ਸੀ, ਜਾਂ ਸਕੂਲ ਕਹਿ ਲਓ ਜਾਂ ਸਾਡੇ ਪ੍ਰਚਾਰਕ ਕਹਿ ਲਓ, ਮੈਂ ਕਹਿੰਦਾ ਪ੍ਰਚਾਰ ਦੀ ਕੋਈ ਕਮੀ ਨਹੀਂ, ਕਮੀਆਂ ਸਾਡੇ ਅੰਦਰ ਹੈ। ਯਾਰ, ਇੱਕ ਵਾਰੀ ਉਹਨੂੰ ਮਹਿਸੂਸ ਤਾਂ ਕਰਕੇ ਵੇਖੋ, ਠੰਡ ਜਿਹੜੀ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਵਿੱਚ ਗੁਜ਼ਾਰੀ ਹੋਊਗੀ, ਪੋਹ ਦਾ ਮਹੀਨਾ, ਚਾਰੇ ਪਾਸੇ ਪਾਣੀ, ਠੰਡੀ ਹਵਾ, ਕੱਪੜੇ ਭਿੱਜੇ ਹੋਏ, ਬਰਸਾਤ ਹੋਈ ਹੈ। ਕਹਿੰਦੇ ਦੋ ਸਰੀਰਾਂ ਨੂੰ ਜ਼ਿਆਦਾ ਠੰਡ ਲੱਗਦੀ, ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ। ਇੱਥੇ ਦੋਵੇਂ ਸਰੀਰ ਪਏ ਨੇ, ਬਜ਼ੁਰਗ ਵੀ ਸੀ ਤੇ ਬੱਚੇ ਵੀ ਸੀ।
ਕਿਸ ਤਰ੍ਹਾਂ ਉਹ ਰਾਤਾਂ ਕੱਟੀਆਂ ਹੋਣਗੀਆਂ, ਇੱਕ ਵਾਰੀ ਸੋਚਣਾ ਸੀਗਾ। ਸੋ ਅੱਜ ਦੀ ਵੀਡੀਓ, ਮੈਨੂੰ ਨਹੀਂ ਲੱਗਦਾ ਵੀ ਮੈਨੂੰ ਖੁਸ਼ੀ ਹੋਈ ਇਹ ਵੀਡੀਓ ਬਣਾ ਕੇ, ਤੇ ਮੈਂ ਵਾਰ-ਵਾਰ ਕਹਿ ਰਿਹਾ ਕਿ ਸਾਡਾ ਮਕਸਦ ਜਿਹੜਾ ਵਾ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੈਗਾ। ਸਾਡਾ ਮਕਸਦ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੈ। ਸਾਡਾ ਮਕਸਦ ਸਿਰਫ ਇੰਨਾ ਹੈ ਕਿ ਜੇ ਗੁਰੂ ਘਰ ਆਏ ਹੋ ਤਾਂ ਯਾਰ ਉਹਦੇ ਵਾਰਸ ਬਣ ਕੇ ਆਏ ਹੋ। ਤੁਹਾਡੇ ਵੱਲੇ ਹੱਥ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ ਨਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਤੁਹਾਡੇ ਵੱਲੇ ਦੇਖ ਕੇ ਕਿਹਾ ਸੀ ਨਾ, ਤੇ ਕੀ ਅੱਜ ਤੁਸੀਂ ਗੁਰੂ ਦੇ ਨਾਲ ਅੱਖ ਮਿਲਾ ਲੋਗੇ? ਜੇ ਕਿਤੇ ਮਾਤਾ ਗੁਜਰੀ ਜੀ ਤੁਹਾਡੇ ਸਾਹਮਣੇ ਆਵੇ ਤਾਂ ਉਹ ਤੁਹਾਨੂੰ ਪੁੱਛੇ ਕਿ ਪੁੱਤ ਤੁਹਾਡੀ ਦਾੜੀਆਂ ਕਿੱਥੇ ਆ, ਤੁਹਾਡੀ ਆਪਣਾ ਦਸਤਾਰਾਂ ਕਿੱਥੇ ਆ, ਤੇ ਕੀ ਜਵਾਬ ਦਿਓਗੇ? ਇੱਥੇ ਫੋਟੋਆਂ ਖਿਚਾਉਣ ਆਉਂਦੇ ਹੋ ਯਾਰ, ਬਹੁਤ ਸ਼ਰਮ ਵਾਲੀ ਗੱਲ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।
ਖੈਰ, ਤੁਹਾਡਾ ਕੀ ਕਹਿਣਾ ਕਿ ਜੋ ਇਸ ਤਰੀਕੇ ਦੇ ਲੋਕ ਹੁੱਲੜਬਾਜ਼ੀਆਂ ਕਰਦੇ ਨੇ ਜਾਂ ਘਟੀਆ ਹਰਕਤਾਂ ਕਰਦੇ ਨੇ ਅਤੇ ਅਜਿਹੇ ਲੋਕਾਂ ਦੇ ਨਾਲ ਕੀ ਹੋਣਾ ਚਾਹੀਦਾ? Bureau report, Chankata news.